ਕਿੰਨੇ ਦਹਾਕਿਆਂ ਤੋਂ ਜਿਹੜੇ ਨੇਗੇ ਸਾਡੇ ਮੈਂਬਰ ਪਾਰਲੀਮੈਂਟ ਰਹਿ ਰਹੇ ਨੇਗੇ, ਮੈਂ ਆਪ ਸਾਡੇ ਨੁਮਾਇੰਦੇ ਚੁਣ ਕੇ ਅਸੀਂ ਉਹਨਾਂ ਨੂੰ ਭੇਜਦੇ ਹਾਂ, ਪਰ ਉਹ ਆਪਣੇ ਇਲਾਕੇ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਮਤਲਬ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਔਰਤਾਂ ਕੰਮ ਕਰਦੀਆਂ ਨੇ, ਉਹਨਾਂ ਦੇ ਲਈ ਉਹਨਾਂ ਨੇ
ਦਿਨੋਂ ਦਿਨ ਸਾਡੇ ਬਜਟ ਦੇ ਵਿੱਚ ਜਿਹੜਾ ਵਾ- ਕਟੌਤੀ ਕੀਤੀ ਜਾ ਰਹੀ ਹੈ ਤੇ ਇੰਨੀ ਗੰਦੀ ਫੀਡ ਦਿੱਤੀ ਜਾ ਰਹੀ ਹੈ, ਤੇ ਨਾਲ ਹੈ ਜਿਹੜਾ ਸਾਡੇ ਮਾਨ ਭੱਤਾ ਹੈ, ਉਹ ਸਾਨੂੰ ਛੇ ਛੇ ਮਹੀਨੇ ਸੈਂਟਰ ਦਾ ਮਿਲ ਨਹੀਂ ਰਿਹਾ। ਸੱਠ ਰੁਪਏ, ਸੱਠ ਪਰਸੈਂਟ ਹੈ ਸੈਂਟਰ ਦਿੰਦੀ ਹੈ, ਚਾਲੀ ਪਰਸੈਂਟ ਹੈ ਜਿਹੜੀ ਪੰਜਾਬ ਦੀ ਸਰਕਾਰ ਜਾ ਰਹੀ ਹੈ।
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ।
ਅੱਜ ਜਿਹੜਾ ਮੈਮੋਰੰਡਮ ਦਿੱਤਾ, ਕਿਹਦੇ ਨਾਮ ਤੇ ਦਿੱਤਾ ਗਿਆ ਜੀ?
ਅੱਜ ਜਿਹੜਾ ਮੈਮੋਰੈਂਡਮ ਦਿੱਤਾ ਗਿਆ ਹੈਗਾ ਮੈਂਬਰ ਪਾਰਲੀਮੈਂਟ ਜੀ ਨੂੰ, ਮੈਮੋਰੈਂਡਮ ਨਹੀਂ, ਅੱਜ ਅਸੀਂ ਉਹਨਾਂ ਨੂੰ ਚਾਰਜ ਸ਼ੀਟ ਦਿੱਤੀ ਹੈ। ਚਾਰਜ ਸ਼ੀਟ ਤੁਹਾਨੂੰ ਪਤਾ ਹੈ ਕਿ ਕਿਸ ਰੂਪ ਦੇ ਵਿੱਚ ਮਿਲਦੀ ਹੈ ਕਿ ਜਦੋਂ ਕੋਈ ਵੀ ਕਿਸੇ ਵੀ ਕਿਸਮ ਦਾ ਗੁਨਾਹ ਕਰਦਾ ਹੈਗਾ ਤਾਂ ਉਸ ਰੂਪ ਦੇ ਵਿੱਚ ਉਸ ਦੀ ਇੱਕ ਚਾਰਜ ਸ਼ੀਟ ਲਿਖੀ ਜਾਂਦੀ ਹੈਗੀ। ਤਾਂ ਅੱਜ ਅਸੀਂ ਵੀ ਜਿਹੜੀ ਹੈਗੀ ਮੈਂਬਰ ਪਾਰਲੀਮੈਂਟ ਦੇ ਨਾਮ ਦੇ ਉੱਤੇ ਚਾਰਜ ਸ਼ੀਟ ਲਿਖੀ ਹੈ ਕਿ ਉਹ ਪਿਛਲੇ ਲਗਾਤਾਰ ਕਿੰਨੇ ਦਹਾਕਿਆਂ ਤੋਂ ਜਿਹੜੇ ਨੇਗੇ ਸਾਡੇ ਮੈਂਬਰ ਪਾਰਲੀਮੈਂਟ ਰਹਿ ਰਹੇ ਨੇਗੇ, ਮੈਂ ਆਪ ਸਾਡੇ ਨੁਮਾਇੰਦੇ ਚੁਣ ਕੇ ਅਸੀਂ ਉਹਨਾਂ ਨੂੰ ਭੇਜਦੇ ਹਾਂ, ਪਰ ਉਹ ਆਪਣੇ ਇਲਾਕੇ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਮਤਲਬ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਔਰਤਾਂ ਕੰਮ ਕਰਦੀਆਂ ਨੇ, ਉਹਨਾਂ ਦੇ ਲਈ ਉਹਨਾਂ ਨੇ ਕਿੰਨੀ ਵਾਰੀ ਆਵਾਜ਼ ਉਠਾਈ, ਕਿੰਨੀ ਵਾਰੀ ਉਹਨਾਂ ਨੇ ਦੇਸ਼ ਦੇ ਬੱਚਿਆਂ ਦੇ ਲਈ ਆਵਾਜ਼ ਉਠਾਈ, ਕਿਉਂਕਿ ਜਿਹੜੀ ਆਈਸੀਡੀਐਸ ਸਕੀਮ ਹੈਗੀ, ਇਹ ਗਰਾਊਂਡ ਰੂਟ ਦੇ ਉੱਤੇ ਕੰਮ ਕਰਦੀ ਹੈ ਔਰ ਜ਼ੀਰੋ ਤੋਂ ਲੈ ਕੇ ਛੇ ਸਾਲ ਦੇ ਬੱਚਿਆਂ ਦੇ ਲਈ ਇਹ ਕੰਮ ਕਰਦੀ ਹੈਗੀ। ਤੇ ਜ਼ੀਰੋ ਤੋਂ ਲੈ ਕੇ ਛੇ ਸਾਲ ਦੇ ਬੱਚਿਆਂ ਦੇ ਕੁਪੋਸ਼ਣ ਨੂੰ ਲੈ ਕੇ ਕੰਮ ਕਰਦੀ ਹੈਗੀ। ਕੁਪੋਸ਼ਿਤ ਵਰਗੀ ਜਿਹੜੀ ਬਿਮਾਰੀ ਹੈਗੀ, ਉਸ ਦੇ ਖਿਲਾਫ ਜਿਹੜੀ ਹੈਗੀ ਲੜਾਈ ਲੜੀ ਜਾ ਰਹੀ ਹੈਗੀ। ਉਸ ਨੂੰ ਜਿਹੜਾ ਕੁਪੋਸ਼ਣ ਦੇ ਨਾਮ ਦੇ ਉੱਤੇ ਜਿਹੜਾ ਹੈਗਾ ਸਿਰਫ ਪ੍ਰਚਾਰ ਕੀਤਾ ਜਾ ਰਿਹਾ ਹੈਗਾ, ਕੋਈ ਬਜਟ ਨਹੀਂ ਰੱਖਿਆ ਜਾ ਰਿਹਾ। ਹੁਣ ਵੀ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਵੂਮਨ ਐਂਡ ਚਾਈਲਡ ਡਿਵੈਲਪਮੈਂਟ ਦੇ ਲਈ ਬਜਟ ਰੱਖਿਆ ਗਿਆ ਪਿਛਲਾ ਤੇਈ ਹਜ਼ਾਰ ਕਰੋੜ ਸੀ, ਤਾਂ ਉਹਨੂੰ ਉਸ ਨੂੰ ਸਿਰਫ ਦੋ ਸੌ ਹੀ ਹੋਰ ਉਹਦੇ ਵਿੱਚ ਵਾਧਾ ਕੀਤਾ ਗਿਆ ਹੈਗਾ। ਤਾਂ ਤੁਸੀਂ ਦੱਸੋ ਕਿ ਜੇਕਰ ਸਰਕਾਰ ਸੱਚਮੁੱਚ ਇਸ ਸਕੀਮ ਨੂੰ ਸਹੀ ਮਾਇਨਿਆਂ ਦੇ ਵਿੱਚ ਚਲਾਉਣਾ ਚਾਹੁੰਦੀ ਹੈ, ਸਹੀ ਮਾਇਨਿਆਂ ਦੇ ਵਿੱਚ ਕੁਪੋਸ਼ਣ ਨੂੰ ਦੂਰ ਕਰਨਾ ਚਾਹੁੰਦੀ ਹੈ, ਤਾਂ ਉਹ ਅੱਜ ਬਜਟ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਨਵਾਂ ਕਰਦੀ, ਕਿਉਂਕਿ ਅੱਜ ਉਸ ਦਾ ਆਖਰੀ ਬਜਟ ਸੀਗਾ ਤੇ ਅੱਜ ਆਖਰੀ ਜਿਹੜੀ ਉਸ ਦੀ ਰੂਪਰੇਖਾ ਹੈਗੀ, ਉਹ ਵੀ ਬਿਲਕੁਲ ਜ਼ੀਰੋ ਰਹੀ ਹੈਗੀ। ਤੇ ਇਸ ਕਰਕੇ ਅਸੀਂ ਜਿਸ ਸਰਕਾਰ ਦਾ ਪੁਰਜੋਰ ਵਿਰੋਧ ਕਰਦੇ ਹਾਂ।
ਹਾਂਜੀ, ਕੀ ਨਾਮ ਆਪਣਾ?
ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ।
ਅੱਜ ਧਰਨੇ ਪਰ
ਅੱਜ ਜਿਹੜਾ ਸਾਡਾ ਸਾਰੀ ਆਲ ਇੰਡੀਆ ਦੇ ਵਿੱਚ ਸਾਡੀ ਕਾਲ ਸੀਗੀ ਵੀ ਅਸੀਂ ਜਿਹੜਾ ਕੇਂਦਰ ਦੀ ਸਰਕਾਰ ਹੈ ਤੇ ਉਸ ਨੇ ਵੱਡੇ ਵਾਅਦੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਕੀਤਾ। ਅੱਜ ਜਿਹੜਾ ਸੈਸ਼ਨ ਦੇ ਵਿੱਚ ਸਾਡਾ ਬਜਟ ਪਾਸ ਕਰਨਾ ਸੀਗਾ, ਉਹਦੇ ਖਿਲਾਫ ਸਾਡਾ ਜਿਹੜਾ ਅੱਜ ਰੋਸ ਸੀਗਾ, ਕਿਉਂਕਿ ਜਦੋਂ ਸੈਂਟਰ ਦੇ ਵਿੱਚ ਮੋਦੀ ਸਰਕਾਰ ਨਹੀਂ ਆਈ ਸੀਗੀ, ਉਸ ਟਾਈਮ ਉਸਨੇ ਵਾਅਦਾ ਕੀਤਾ ਸੀ ਵੀ ਆਂਗਣਵਾੜੀ ਵਰਕਰਾਂ ਦੇ ਮਾਨ ਭੱਤੇ 'ਚ ਵਾਧਾ ਕਰਾਂਗਾ ਤੇ ਨਾਲ ਹੀ ਜਿਹੜਾ ਵੀ ਅਸੀਂ ਹੈਲਪ ਵਰਕਰ ਹੈਲਪਰਾਂ ਨੂੰ ਪੈਨਸ਼ਨ ਸਕੀਮ ਲਾਗੂ ਕਰਾਂਗੇ। ਇਸੇ ਤਰੀਕੇ ਨਾਲ ਆਮ ਲੋਕਾਂ ਨਾਲ ਵੀ ਵਾਅਦਾ ਕੀਤਾ ਸੀ, ਪੰਦਰਾਂ ਲੱਖ ਰੁਪਈਆ ਜਿਹੜਾ ਅਸੀਂ ਆਮ ਲੋਕਾਂ ਦੇ ਖਾਤਿਆਂ 'ਚ ਪਾਵਾਂਗੇ ਤੇ ਰੁਜ਼ਗਾਰ ਵੀ ਦੇਵਾਂਗੇ। ਨਾ ਰੁਜ਼ਗਾਰ ਦਿੱਤਾ, ਨਾ ਖਾਤਿਆਂ 'ਚ ਪੈਸੇ ਆਏ। ਤੇ ਸਮਾਂ ਤੇ ਜਿਹੜਾ ਵੀ ਬਜਟ ਅੱਜ ਵੀ ਜਾਰੀ ਕੀਤਾ, ਉਹ ਸਰਮਾਏਦਾਰਾਂ ਦੇ ਹੱਕ ਦੇ ਵਿੱਚ ਇਹ ਕੀਤਾ ਤੇ ਸਾਡਾ ਕੰਮ ਦਾ ਬੋਝ ਤਾਂ ਸਾਨੂੰ ਦੇ ਦਿੱਤਾ ਤੇ ਅਸੀਂ ਜਿਹੜੇ ਆ ਇਸ ਦਾ ਵਿਰੋਧ ਕਰਨ ਆਏ ਆ। ਪਹਿਲਾਂ ਅਸੀਂ ਇਸ ਪਟਿਆਲੇ 'ਚ ਇਸ ਕਰਕੇ ਆਏ ਆ ਕਿਉਂਕਿ ਜਦੋਂ ਕਿ ਪਹਿਲਾਂ ਮਹਾਰਾਣੀ ਇਲੈਕਸ਼ਨ ਲੜ ਰਹੇ ਸੀਗੇ, ਉਸ ਟਾਈਮ ਇਹਨਾਂ ਨੇ ਕਮਿਟਮੈਂਟ ਕੀਤੀ ਸੀ, ਮੈਂ ਤੁਹਾਡੀ ਸੰਸਦ 'ਚ ਗੱਲ ਰੱਖੂੰਗਾ। ਅੱਜ ਅਸੀਂ ਉਹਨਾਂ ਤੋਂ ਜਵਾਬ ਮੰਗਣ ਆਏ ਆ ਵੀ ਤੁਸੀਂ ਪੰਜ ਸਾਲਾਂ 'ਚ ਇੱਕ ਵਾਰੀ ਵੀ ਸਾਡੀ ਆਂਗਣਵਾੜੀ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਆਉਣ ਵਾਲੇ ਇਲੈਕਸ਼ਨ ਆ ਚੌਵੀ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦੇ ਐਮਪੀ ਜਾਣਗੇ, ਉੱਥੇ ਉੱਥੇ ਅਸੀਂ ਇਹਨਾਂ ਦੇ ਆਮ ਲੋਕਾਂ ਨੂੰ ਜੋੜ ਕੇ ਇਹਨਾਂ ਦਾ ਦੱਸਾਂਗੇ ਵੀ ਇਹ ਜਿਹੜੀ ਸਰਕਾਰ ਆ ਬਹੁਤ ਨਿਕੰਮੀ ਆ, ਚਾਹੇ ਉਹ ਕਾਂਗਰਸ ਦੀ ਆ, ਚਾਹੇ ਉਹ ਅਕਾਲੀ ਪਾਰਟੀ ਦੀ ਆ, ਇੱਕੋ ਥੈਲੀ ਦੇ ਚੱਟੇ ਵੱਟੇ ਆ। ਤੇ ਇਸ ਕਰਕੇ ਪੰਜਾਬ ਦੀ ਸਰਕਾਰ ਵੀ ਘੱਟ ਨਹੀਂ ਕੀਤਾ ਤੇ ਸਾਡੇ ਦਿਨੋਂ ਦਿਨ ਸਾਡੇ ਬਜਟ ਦੇ ਵਿੱਚ ਜਿਹੜਾ ਕਟੌਤੀ ਕੀਤੀ ਜਾ ਰਹੀ ਹੈ ਤੇ ਇੰਨੀ ਗੰਦੀ ਫੀਡ ਦਿੱਤੀ ਜਾ ਰਹੀ ਹੈ ਤੇ ਨਾਲ ਹੈ ਜਿਹੜਾ ਸਾਡੇ ਮਾਨ ਭੱਤਾ ਹੈ, ਉਹ ਸਾਨੂੰ ਛੇ ਛੇ ਮਹੀਨੇ ਸੈਂਟਰ ਦਾ ਮਿਲ ਨਹੀਂ ਰਿਹਾ। ਸੱਠ ਰੁਪਏ, ਸੱਠ ਪਰਸੈਂਟ ਹੈ ਸੈਂਟਰ ਦਿੰਦੀ ਹੈ, ਚਾਲੀ ਪਰਸੈਂਟ ਹੈ ਜਿਹੜੀ ਪੰਜਾਬ ਦੀ ਸਰਕਾਰ ਜਾ ਰਹੀ ਹੈ, ਕਿਉਂਕਿ ਇਹਨਾਂ ਨਾਲ ਸਾਡੇ ਸਾਡੇ ਜਿਹੜੇ ਆਂਗਣਵਾੜੀ ਸੈਂਟਰ ਵਰਕਰਾਂ ਨੇ, ਹੈਲਪਰਾਂ ਨੇ, ਉਹ ਵਿਡੋ ਨੇ, ਜ਼ਿਆਦਾ ਕਮਜ਼ੋਰ ਵਰਗ ਦੇ ਵਿੱਚੋਂ ਹੈ ਤੇ ਉਹਨਾਂ ਦੇ ਜਿਹੜੀ ਹੈ ਵੀ ਰੋਟੀ ਇਸੇ ਦੇ ਨਾਲ ਚੱਲਦੀ ਹੈ, ਉਹਨਾਂ ਦੇ ਚੁੱਲ੍ਹੇ ਠੰਡੇ ਪਏ ਨੇ। ਅਸੀਂ ਇਸ ਕਰਕੇ ਪੰਜਾਬ ਦੀ ਸਰਕਾਰ ਨਾਲ ਵੀ ਰਣਨੀਤੀ ਬਣਾ ਰਹੇ ਹਾਂ ਤੇ ਅਸੀਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਇਸ ਦਾ ਵਿਰੋਧ ਕਰਾਂਗੇ।
ਸਤਿਕਾਰਯੋਗ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿਹੜਾ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਚੋਂ ਆਏ ਨੇ ਤੇ ਇੱਥੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ ਅੱਜ ਹੀ।
ਸੋ ਸਾਡੀਆਂ ਭੈਣਾਂ ਰੰਗ ਬਰੰਗੇ ਸੂਟ ਪਾ ਕੇ ਆਉਂਦੀਆਂ, ਇੱਕ ਦਿਨ ਆਪਣੀ ਆਂਗਣਵਾੜੀ ਲਈ ਕੱਢ ਲਿਆ ਕਰੋ, ਕਿਉਂਕਿ ਇਹ ਵੀ ਇੱਕ ਜੇ ਯੂਨੀਅਨ ਦੀ ਵਰਦੀ ਪਾਉਣ ਲਈ ਕਿਹਾ ਜਾਂਦਾ ਹੈ ਤੇ ਇਹਦੇ ਵਿੱਚ ਵੀ ਰਾਜ ਹੈ। ਇਸ ਰਾਜ ਨੂੰ ਵੀ ਤੁਸੀਂ ਆਪਣੇ ਅੰਦਰ ਰੱਖ ਕੇ ਵਰਦੀ ਜ਼ਰੂਰ ਪਾਣੀ ਹੈ। ਬਾਕੀ ਫੋਟੋਆਂ ਪੈਂਦੀਆਂ ਹੈ, ਜਿੱਥੇ ਵੀ ਕਿਸੇ ਸਟੇਟ 'ਚ ਕੋਈ ਵੀ ਰੈਲੀ ਹੁੰਦੀ ਹੈ, ਸੋ ਸਾਰੀ ਆਂਗਣਵਾੜੀ ਵਰਕਰ ਹੈਲਪਰ ਜਿੱਥੇ ਸਾੜੀ ਹੈ ਲਾ।
ਮੈਂ ਇੱਥੇ ਤੁਹਾਡੇ ਸਾਰੀਆਂ ਭੈਣਾਂ ਦਾ ਧੰਨਵਾਦ ਕਰਦਾ ਹਾਂ, ਪੁਲਿਸ ਪ੍ਰਸ਼ਾਸਨ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ।
ਸੌਂਪਿਆ ਗਿਆ। ਸਾਡੇ ਗੋ ਰੁੱਸਾ ਬਹੁਤ ਗੁੱਸਾ ਗਾ। ਇਹ ਜਿਹੜਾ ਸਾਡਾ ਅੱਜ ਮੰਗ ਪੱਤਰ ਹੈ, ਇਹ ਸੰਸਦ ਜਾ ਕੇ ਗੂੰਜਾਂ ਪਾਵੇ ਸਾਡੀ।